ਸ਼ੇਰਪੁਰ ਚੌਂਕ ਸਥਿਤ ਸਤਿਗੁਰੂ ਪ੍ਰਤਾਪ ਸਿੰਘ ਹਸਪਤਾਲ ਵਿੱਚ ਗਰੀਬ ਬੱਚਿਆਂ ਦਾ ਇਲਾਜ ਹੁਣ ਸੀਜੀਐਚਐਸ ਸਕੀਮ ਅਧੀਨ ਸਸਤੀ ਦਰਾਂ ਤੇ ਕੀਤਾ ਜਾਵੇਗਾ। ਹਸਪਤਾਲ ਦੇ ਡਿਪਟੀ ਡਾਇਰੈਕਟਰ ਡਾਕਟਰ ਸੁਨੀਲ ਕਤਿਆਲ ਨੇ ਇਸ ਦੀ ਅਨਾਉਂਸਮੈਂਟ ਕੀਤੀ। AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
ਮੈਂ ਚਾਹੁੰਦਾ ਕਿ ਇਹ ਐਸਪੀਐਸ ਹਸਪੀਟਲ 2005 ਵਿੱਚ ਬਣਿਆ ਸੀਗਾ। ਡਾਕਟਰ ਮਨਮੋਹਨ ਸਿੰਘ ਉਦੋਂ ਪ੍ਰਾਈਮ ਮਿਨਿਸਟਰ ਹੁੰਦੇ ਸੀ, ਉਹਨਾਂ ਨੇ ਇਨਾਗੁਰੇਸ਼ਨ ਕੀਤੀ ਸੀ ਤੇ ਸਤਿਗੁਰੂ ਜਗਜੀਤ ਸਿੰਘ ਜੀ ਦੀ ਵਿਜ਼ਨ ਨਾਲ ਬਣਿਆ ਸੀਗਾ। ਸਤਿਗੁਰੂ ਜਗਜੀਤ ਸਿੰਘ ਜੀ ਦੀ ਇਹ ਵਿਜ਼ਨ ਸੀ ਕਿ to make high quality care accessible to all at affordable cost. ਉਸ ਵਿਜ਼ਨ ਨੂੰ ਅੱਗੇ ਲਿਜਾਂਦੇ ਹੋਏ ਸਤਿਗੁਰੂ ਉਦੇ ਸਿੰਘ ਜੀ ਔਰ ਸਾਡੇ ਐਮਡੀ ਸ਼੍ਰੀ ਜੈ ਸਿੰਘ ਸੰਧੂ ਜੀ ਸਾਨੂੰ ਇਹੋ ਹੀ ਦੱਸਦੇ ਆ ਕਿ ਉਸ ਵਿਜ਼ਨ ਨੂੰ ਅੱਗੇ ਲਿਜਾਣਾ ਹੈ, ਉਸੇ ਲਾਈਨਸ ਤੇ ਕੰਮ ਕਰਨਾ ਹੈ। ਬੈੱਡ ਅਲਾਟ ਕੀਤੀ ਹੈ ਕਿ ਜਿਨ੍ਹਾਂ ਤੇ ਸੀਜੀਐਚਐਸ ਰੇਟ ਤੇ ਅਸੀਂ ਗਰੀਬ ਬੱਚਿਆਂ ਨੂੰ ਇਲਾਜ ਕਰਾਂਗੇ। ਸੀਜੀਐਚਐਸ ਇੱਕ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਜਿਹੜਾ ਬੜਾ ਹੀ ਇੱਕ ਸਸਤਾ ਇਲਾਜ, ਅੱਛਾ ਇਲਾਜ ਮਰੀਜ਼ਾਂ ਦਾ ਕੀਤਾ ਜਾਂਦਾ। ਤੇ ਉਹਦੇ ਲਈ ਅਸੀਂ ਸਾਡੇ ਡਾਕਟਰ ਨਵਦੀਪ ਸਿੰਘ ਹੈਗੇ ਆ, ਪੀਡੀਆਟ੍ਰਿਕ ਕਾਰਡੀਓਲੋਜੀ ਹੈ, ਇਹ ਜਿਹੜੇ ਬੱਚਿਆਂ ਦੇ ਜਮਾਂਦਰੂ ਦਿਲ ਵਿੱਚ ਨੁਕਸ ਹੁੰਦੇ ਨੇ, ਉਹਦਾ ਇਲਾਜ ਕਰਦੇ ਨੇ। ਡਾਕਟਰ ਸੁਜਾਤਾ ਭੱਟੀ ਹੈਗੇ, ਜੋ ਬੱਚਿਆਂ ਦੀ ਬਿਮਾਰੀਆਂ ਦਾ ਇਲਾਜ ਕਰਦੇ ਆ, ਤੇ ਡਾਕਟਰ ਸੋਨਲ ਵੀ ਉਹ, ਤੇ ਡਾਕਟਰ ਖੁਸ਼ ਹੈਗੇ ਆ, ਉਹ ਜਿਹੜੇ ਸਰਜੀਕਲ ਪ੍ਰੋਬਲਮਸ ਹੁੰਦੀਆਂ ਬੱਚਿਆਂ ਦੀਆਂ, ਉਹਦਾ ਇਲਾਜ ਕਰਦੇ ਆ। ਤੇ ਆਪਾਂ ਸਾਰੇ ਬੱਚਿਆਂ ਲਈ 22 ਬੈੱਡ ਇਕੱਠੇ ਦਿੱਤੇ ਤੇ ਸੱਤ ਬੈੱਡ ਅਸੀਂ ਆਈਸੀਯੂ ਚ ਅਲਾਟ ਕੀਤੇ ਆ, ਤੇ ਉਹਨਾਂ ਨੂੰ ਅਸੀਂ ਇੱਕ ਸੀਜੀਐਚਐਸ ਦੇ ਰੇਟ ਤੇ ਇਲਾਜ ਕਰਾਂਗੇ।
ਸਰ, ਜਿਹੜਾ ਇਹਦੇ 'ਚ ਕਿਹੜੀ ਕਿਹੜੀ ਸਰਜਰੀ ਕੀਤੀ ਜਾਏਗੀ ਜਾਂ ਕਿਸ ਕਿਸ ਲੈਵਲ ਦੇ ਬੱਚੇ ਹੋਣਗੇ, ਕਿਹੋ ਜਿਹੇ ਬੈਕਗ੍ਰਾਉਂਡ ਤੋਂ ਆਉਂਦੇ ਹੋਣ ਬੱਚੇ ਹੋਣਗੇ, ਆਯੁਸ਼ਮਾਨ ਕਾਰਡ ਦਾ ਵਾ ਵੀ ਕਿਸ ਤਰ੍ਹਾਂ ਵਾ?
ਇਹ 18 ਸਾਲ ਤੋਂ ਘੱਟ ਬੱਚਿਆਂ ਦੇ ਇਲਾਜ ਕੀਤਾ ਜਾਏਗਾ। ਇਹਦੇ 'ਚ ਜਿਹੜੇ ਬੱਚਿਆਂ ਨੂੰ ਜਮਾਂਦਰੂ ਦਿਲ ਦੇ ਨੁਕਸ ਹੋਣਗੇ ਜਾਂ ਵੈਸੇ ਮੈਡੀਕਲ ਬਿਮਾਰੀਆਂ ਹੁੰਦੀਆਂ ਨੇ ਜਾਂ ਕੋਈ ਸਰਜੀਕਲ ਕੋਈ ਜਮਾਨ ਹੁੰਦੇ ਬੱਚਿਆਂ ਦੇ ਹਰਨੀਆਂ ਹੁੰਦੇ ਆ, ਕੋਈ ਹੋਰ ਆਪਰੇਸ਼ਨ ਹੋਣੇ ਹੁੰਦੇ ਆ, ਉਹ ਉਸ ਦਾ ਇਲਾਜ ਕੀਤਾ ਜਾਏਗਾ। ਤੇ ਪੇਮੈਂਟ ਸਾਰੀ ਕੈਸ਼ ਤੇ ਹੋਏਗੀ, ਪਰ ਰੇਟ ਅਸੀਂ ਸੀਜੀਐਚਐਸ ਦਾ ਲਵਾਂਗੇ।
ਬੱਚਿਆਂ ਦੀ ਜਿਹੜੀ ਹਾਰਟ ਦੀ ਬਿਮਾਰੀਆਂ ਐਕਚੁਅਲੀ ਬੜੀ ਕਾਮਨ ਹੁੰਦੀ ਆ। ਆਪਾਂ ਵੈਸੇ ਸੋਚੀਏ ਤੇ 1% ਬੱਚਿਆਂ 'ਚ ਹਾਰਟ ਦਾ ਕੋਈ ਨਾ ਕੋਈ ਪ੍ਰੋਬਲਮ ਲੈ ਕੇ ਜਨਮ ਲੈਂਦੇ ਆ, ਭਰੂਣ ਵਿੱਚ ਹੀ ਬਣ ਜਾਂਦੀ ਹੈ। ਹੁਣ ਇਹ ਸੋਚਣ ਨੂੰ ਲੱਗਦਾ ਕਿ 1% ਤਾਂ ਬਹੁਤ ਘੱਟ ਹੈ, ਪਰ ਆਪਣੀ ਕੰਟਰੀ 'ਚ, ਆਪਣੇ ਦੇਸ਼ 'ਚ 2.5 ਲੱਖ ਬੱਚਾ ਹਰ ਸਾਲ ਪੈਦਾ ਹੁੰਦਾ ਹੈ ਕੋਈ ਨਾ ਕੋਈ ਹਾਰਟ ਦੀ ਪ੍ਰੋਬਲਮ ਨੂੰ ਲੈ ਕੇ। ਸੋ ਜ਼ਿਆਦਾਤਰ ਇਹਨਾਂ ਤੋਂ ਆਪਾਂ ਕਹਿੰਦੇ ਕਿ 10% ਹੀ ਕਿਸੇ ਨਾ ਕਿਸੇ ਇਲਾਜ ਵੱਲ ਜਾ ਪਾਉਂਦੇ ਨੇ, 90% ਜਾਂ ਤਾਂ ਇਲਾਜ ਹੀ ਨਹੀਂ ਹੁੰਦਾ ਜਾਂ ਇਹ ਖਤਮ ਹੋ ਜਾਂਦੇ ਨੇ, ਪਤਾ ਹੀ ਨਹੀਂ ਚੱਲਦਾ ਹੈਗਾ। ਸੋ ਹੈ ਬਹੁਤ ਕਾਮਨ ਹੈਗਾ, ਬਸ ਇਹ ਹੈ ਕਿ ਇਹਨਾਂ ਨੂੰ ਸਾਧਨ ਨਹੀਂ ਹੈ ਕਿ ਆਪਾਂ ਨੂੰ ਸਮੇਂ ਸਿਰ ਆਪਾਂ ਨੂੰ ਇਹਨਾਂ ਨੂੰ ਪਕੜ ਲਈਏ ਜਾਂ ਇਹਨਾਂ ਬਿਮਾਰੀਆਂ ਦਾ ਇਲਾਜ ਕਰ ਪਾਈਏ।
ਇਹ ਸਭ ਇਕੱਠੇ ਹੋਏ ਆ ਇਹ ਅਪੀਲ ਕਰਨ ਵਾਸਤੇ, ਇੱਕ ਅਨਾਉਂਸਮੈਂਟ ਕਰਨ ਵਾਸਤੇ ਕਿ ਐਸਪੀਐਸ ਹਸਪੀਟਲ ਦੇ ਵਿੱਚ ਅਸੀਂ ਬੱਚਿਆਂ ਦੇ ਵਾਸਤੇ ਇੱਕ ਪਲਾਨ ਅਨਾਉਂਸ ਕਰ ਰਹੇ ਹਾਂ, ਜਿਹਦੇ ਅਧੀਨ ਅਸੀਂ 18 ਸਾਲ ਤੋਂ ਨੀਚੇ ਜਿੰਨੇ ਵੀ ਬੱਚੇ ਨੇ, ਉਹਨਾਂ ਨੂੰ ਅਗਰ ਕਿਸੇ ਵੀ ਬਿਮਾਰੀ ਕਰਕੇ ਇਲਾਜ ਦੀ ਜ਼ਰੂਰਤ ਹੈ ਤਾਂ ਐਸਪੀਐਸ ਹਸਪੀਟਲ ਦੇ ਵਿੱਚ ਅਸੀਂ ਗਵਰਨਮੈਂਟ ਰੇਟਸ, ਜਿਹਨੂੰ ਕਿ ਸੀਜੀਐਚਐਸ ਰੇਟ ਕਹਿੰਦੇ ਆ, ਉਹਦੇ ਅਧੀਨ ਉਹਦਾ ਇਲਾਜ ਕਰ ਸਕਦੇ ਹਾਂ। ਇਹਦੇ ਨਾਲ ਇਹ ਬੈਨੀਫਿਟ ਹੋਏਗਾ ਕਿ ਜਿਹੜੇ ਬੱਚੇ ਸਾਡੇ ਕੋਲ ਦਾਖਲ ਨਹੀਂ ਹੋ ਪਾ ਰਹੇ ਸੀ ਜਾਂ ਜਿਹੜੇ ਇੰਨਾ ਖਰਚੇ ਨਾਲ ਇਲਾਜ ਨਹੀਂ ਅਫੋਰਡ ਕਰ ਪਾ ਰਹੇ ਸੀਗੇ, ਉਹ ਵੀ ਹੁਣ ਸਾਡੇ ਕੋਲ ਇਲਾਜ ਦਾ ਲਾਭ ਲੈ ਸਕਦੇ ਨੇ।